ਲਓ ਮਿੱਤਰੋ, ਕੀ ਹਾਲ ਚਾਲ ਆ? ਅੱਜ ਭਾਪੇ ਕੋਲੇ ਆਏ ਸੀ, ਦਿਖਾਉਣੇ ਤੁਹਾਨੂੰ ਜਾਨਵਰ। ਆ ਵੇਖੋ ਕਿਹੜਾ। ਹਾਂ
ਆਹ ਉਹਦੇ ਨਾਲ
ਭਾਈ ਇਹ ਦੋਨੇ।
ਦੋਨੇ ਭਰਾ ਮਾਰ ਕੇ ਮੇਰੇ ਭੈਣ ਦੇ
ਦੇਖੋ ਬਈ ਬੱਚਾ।
ਹੈਗਾ।
ਆਹ ਚੀਨੇ ਨਾਲ ਦੇ ਕੇ ਹੋਰ ਇਹ
ਇਹ ਉਹ ਜਿਹੜਾ ਮੋਟਾ
ਉਹਦੇ ਨਾਲ ਦੇ ਆ। ਤੇ ਉਹ ਜਿਹੜੇ ਚੀਨੇ ਜੇ, ਉਹ ਬਾਹਲੇ ਚੀਨਣ ਜਿਹੇ ਦੇ ਵਿੱਚ, ਉਹ ਜਿਹੜੇ ਬਗਲ ਜੀ ਵਾਲਾ ਉੜਦਾ ਹੁੰਦਾ, ਉਹ ਕਿਹੜੇ ਦੇ? ਉਹ ਜਿਹਦੀ ਬਗਲ ਜੀ ਨਹੀਂ ਕੀਤੀ, ਬਾਹਲਾ ਚੀਨਾ ਜਾ
ਆ ਚਿੰਤਾ
ਆਵੇ ਬੈਠਾ ਵਿੱਚ, ਉਹ ਜਿਹੜਾ ਥੱਲੇ ਢਿੱਡ ਲਾਈ ਬੈਠਾ।
ਉਹ ਉਹਦਾ ਮੌਜੇ ਦਾ।
ਹਾਂ, ਮੌਜੇ ਦਾ। ਅੱਛਾ ਬਈ, ਭਾਪੇ ਨੇ ਨਾ ਅੱਜ ਡਾਈ ਲਾਈ ਆ ਤਾਜੀ, ਤੇ ਕੱਲ੍ਹ ਨੂੰ ਸੁੱਕੂਗੀ, ਫਿਰ ਤੁਹਾਨੂੰ ਦਿਖਾਵਾਂਗੇ ਕਿਵੇਂ ਆ ਕਿਵੇਂ ਨਹੀਂ। ਰੰਗ ਜਿਹਾ ਲਾਤਾ ਅੱਜ, ਨਿਸ਼ਾਨੀ ਜੀ ਬਣ ਜਾਂਦੀ ਨੇ ਨਾ, ਪਤਾ ਲੱਗ ਜਾਂਦਾ ਆਪਣਾ ਕਿਹੜਾ ਤੇ ਬਗਾਨਾ ਕਿਹੜਾ।
ਇਹ ਪਤਾ ਲੱਗਦਾ।
ਤੇ ਇੱਕ ਬਈ ਉਹ ਬੱਚਾ ਆਇਆ ਕਿਸੇ ਦਾ ਬਈ, ਜਿਹਦਾ ਵੀ ਹੈਗਾ ਤੇ ਲੈ ਜਾਓ, ਉਹ ਛਤਰੀ ਤੇ ਬੈਠਾ ਵਾ। ਠੀਕ ਹੈ, ਹਾਂ ਹਰਾ ਰੰਗ ਲੱਗਿਆ, ਰੰਗ ਵੀ ਤੁਹਾਨੂੰ ਮਾੜਾ ਚੈੱਕ ਕਰਾ ਦਿੰਨੇ ਆ।
ਹਰਾ ਰੰਗ ਲੱਗਿਆ
ਆਹ ਵੇਖ ਲਓ ਬਾਈ, ਆਹ ਬੈਠਾ, ਦੇਖ ਲਓ ਬਾਈ, ਜਿਹਦਾ ਵੀ ਹੈਗਾ ਲੈ ਜਾਓ ਯਾਰ। ਲਓ ਵੀ ਖੁੱਡੇ ਜੀ ਵੀ ਤੁਹਾਨੂੰ ਦਿਖਾਉਨੇ ਆ। ਰਹੀ ਨੀਲੀ ਜਿਹੜੀ ਉੜਦੀ ਹੁੰਦੀ ਹੈ। ਉਹ ਡੱਬਾ ਆਪਾਂ ਕਿਹੜੇ, ਜਿਹੜਾ ਉਧਰਲਾ ਸੀਗਾ, ਜਿਹੜਾ ਉਧਰੋਂ ਚੱਕ ਕੇ ਲਿਆਂਦਾ ਸੀ, ਉਹ ਛੋਟਾ ਡੱਬਾ।
ਹੈ। ਨਹੀਂ ਨਹੀਂ, ਉਹ ਤਾਂ ਗਿੱਝਿਆ ਵਾ।
ਨਹੀਂ ਨਹੀਂ, ਉਹ ਬੱਚਾ, ਓਏ ਉਹ ਬੱਚਾ ਉਹ ਕਿੱਥੇ ਗਿੱਝਾ ਯਾਰ, ਉਹ ਨਿੱਕਾ ਵੱਟਾ ਡੱਬਾ।
ਆਹੋ ਆਹੋ, ਇਹ ਤੇ ਇਹਨਾਂ ਦੇ ਹੁਣ ਕੱਢਿਆ ਵਾ।
ਅੱਛਾ ਨਹੀਂ, ਉਧਰੋਂ ਨਹੀਂ ਇੱਕ ਲਿਆਂਦਾ ਸੀ।
ਉਧਰੋਂ ਤਾਂ ਉਹੀ ਆ ਜਿਹਦੀ ਕਲੀ ਜੀ ਖੱਚ ਕੀਤੀ ਆ,
ਅੱਛਾ ਉਹ ਵਾਲਾ ਜਿਹੜਾ ਉਹ ਬੈਠਾ ਤਾਂ ਓਏ, ਉਹ ਬੈਠਾ ਰੰਗ ਦੇ
ਉਹ ਜਿਹੜਾ ਤਾਂ ਉੜਦਾ ਹੁੰਦਾ ਵਾ। ਇਹ ਰੱਤੀ ਦਾ।
ਇਹ ਰੱਤੀ ਦਾ। ਉਹ ਆ ਗਿਆ ਪਾਪਾ,
ਓਏ ਕਿੱਥੇ ਜਾ ਕੇ ਬਹਿ ਗਿਆ? ਓਏ ਉਹ ਅਗਲਾ ਯਾਰ ਫੋਨ ਤੇ ਫੋਨ ਲਾਈ ਜਾਂਦਾ।
ਉਹ ਲਾਈ ਜਾਂਦੇ
ਉਹ ਕੌਣ ਹੈ?
ਕੱਚੀਆਂ ਬਿੱਲੀਆਂ ਦਾ ਕੱਟੀਆਂ ਆਈਆਂ
ਅੱਛਾ ਅੱਛਾ, ਤੇ ਦੱਸਿਆ ਸੀਗਾ ਤੈਨੂੰ।
ਬਾਈ। ਬੰਦਾ ਸਾਨੂੰ ਮਿਲ ਗਿਆ, ਬੰਦਾ ਮਿਲ ਗਿਆ ਜਿਹਦਾ ਬੱਚਾ ਉਹ।
ਹੈ।
ਲਾਈ ਥੱਲੇ ਦਿਖਾਈ, ਉੱਥੇ ਲੰਮੀ ਪਾਲਾ ਉੱਤੇ ਟੇਢੀ ਗੱਲ ਜਾਲੀ।
ਗੱਲ ਤਾਂ ਸੁਣ। ਹੈਲੋ, ਉਹਨੂੰ ਕਹਿੰਦੇ ਆ ਉਹ ਤੈਨੂੰ ਸੱਦੀ ਜਾਂਦਾ ਭਰਾਵਾ, ਮੋਬਾਈਲ ਵਾਲਾ ਵੀ ਬੋਲੀ ਜਾਂਦਾ ਨਾ ਤੇ ਭੈਣ ਮੈਂ ਇੱਥੋਂ ਫਿਰ
ਹਾਂ ਉਹ ਤੇ ਰੱਖ ਲੈ ਜਾਲ ਤੇ। ਚਲੋ ਚਲੋ,
ਐਵੇਂ ਮੁੜ ਕੇ ਉਹਦੇ ਨਾਲ ਲੜਨਾ ਪਊ, ਕੋਈ ਫਾਇਦਾ ਨਹੀਂ ਸਾਲੇ ਬਿੱਜੂ ਨੇ।
ਕੋਈ ਨਹੀਂ ਲੜਦਾ। ਆਹ ਵੇਖ ਲਓ ਬਈ, ਆਹ ਰੰਗ ਲੱਗਿਆ ਇਹਦੇ। ਪਾਪਾ ਚੈੱਕ ਕਰਾ ਦੀ ਖੋਲ ਕੇ।
ਪੂਛ ਭਾਰੀ ਆ।
ਹਾਂ ਪੂਛ ਭਾਰੀ ਆ ਤੇ ਸਰੀਰ ਦਾ ਹਲਕਾ ਵਾ।
ਹਲਕਾ
ਕਿਉਂ ਸਰੀਰ ਦਾ ਹਲਕਾ, ਪਰ ਅੱਧਾ ਕਿਲੋ ਸਰੋਂ ਕਿਵੇਂ ਖਾ ਗਿਆ ਸਾਰਾ।
ਓਏ ਉਹ ਦੇਖੋ, ਇੱਥੇ ਨੀਲਾ ਡੱਬਾ ਕੱਢਿਆ ਵਾ ਬੱਚਾ, ਦੇਖੋ ਕਿੰਨਾ ਸੋਹਣਾ ਵਾ, ਮੰਨਦੇ ਆ। ਤੇ ਇੱਕ ਬੱਚਾ ਹੋ ਬੈਠਾ ਤੂੰ ਕੁੰਡੇ 'ਚ, ਇੱਕ ਬੱਚਾ ਹੋ ਬੈਠਾ। ਬਾਕੀ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਮੈਂ। ਇਹ ਇੱਕ ਬੱਚਾ ਆ ਰਿਹਾ ਨੀਲੀ, ਆਹ ਉੜਦੇ ਬਾਈ, ਇੱਕ ਆਹ ਨੀਲੀ ਉੜਦੀ ਆ,
ਇਹ ਉੱਡਿਆ ਕਿੱਥੋਂ ਕਿਤੇ? ਇਹ
ਉਹ ਬਾਹਰ ਤਾਂ ਇਹਨੂੰ
ਇੱਕ ਉਹ ਡੱਬਾ ਜਿਹਾ ਉੜਦਾ ਆਹ ਵਾਲਾ।
ਉਹ ਨਹੀਂ ਨਾ ਜਿਹਦੀ ਕੰਨੀ ਮੈਂ ਤੈਨੂੰ ਕਹਿੰਦਾ ਯਾਰ ਇਹਦੀ ਕੰਨੀ ਨੂੰ ਕੀ ਹੋਇਆ, ਉਹੀ ਆ ਜਿਹਦੀ ਕੰਨੀ।
ਠੀਕ ਹੈ, ਇਹ ਦੋਨੇ ਉੜਦੇ ਹੁੰਦੇ ਆ।
ਚਲਾ ਜੀ ਨਾ ਵਾ।
ਉਹ ਲਾਲ ਜੀ ਨਾ।
ਚਿੱਟਾ ਵਿਖਾਇਆ ਜਿਹੜਾ ਤੂੰ ਮੈਨੂੰ, ਮੈਂ ਕਹਿੰਦਾ ਯਾਰ ਕੀ ਹਿਸਾਬ ਕਿਤਾਬ
ਨਹੀਂ, ਉਹ ਪਾਪਾ ਲਾਲ ਨਹੀਂ, ਉਹ ਲਾਲ ਜੀ ਨਾ, ਉਹ ਲਾਲ ਜੀ ਨਾ, ਉਹਦੇ ਨਹੀਂ ਲਾਲ ਜੀ ਨਹੀਂ।
ਇਹਦੇ ਨਹੀਂ ਵੀ।
ਇਹਦੇ ਵੀ ਆ।
ਹੁਣ ਕਿਵੇਂ ਕਿ ਦੱਸਿਆ?
ਇਹਦੇ ਇਹ ਨਹੀਂ ਤੂੰ ਦੇਖਿਆ ਸੀ ਕੰਨੀ, ਉਹਦੀ ਦੇਖੀ ਸੀ ਕੰਨੀ, ਮੈਨੂੰ ਚੇਤਾ।
ਇਹਦੀ ਵੀ ਵੇਖੀ ਸੀ, ਇਹਦੀ ਵੇਖੀ ਸੀ, ਇਹਦੀ ਵੇਖੀ ਸੀ।
ਇਹਦੀ ਵੇਖੀ ਸੀ? ਨਹੀਂ, ਮੈਂ ਕਹਿੰਦਾ ਲਾਲ ਜੀ ਦੀ ਕੰਨੀ ਵੇਖੀ ਸੀ।
ਕਿਹੜੇ ਦੀ ਹੁਣ ਹੈ? ਪਛਾਣ ਲਿਆ, ਤੇਰਾ ਹੀ ਆ ਇਹ, ਤੇਰਾ ਹੀ ਆ ਇਹ।
ਆਹੋ ਆਹੋ, ਉਹ ਚਲਾ ਯਾਰ, ਚੱਲੀਏ।
ਇੱਥੇ ਪਹੁੰਚਿਆ ਕਿਵੇਂ ਬਾਪਾ, ਇਹ ਤੇ ਗੱਲ ਪੁੱਛ ਨੂੰ।
ਪਹੁੰਚਿਆ ਮੇਰੀ ਗੱਲ ਸੁਣ।
ਹਾਂ, ਕਿਵੇਂ ਆਇਆ ਬਈ ਦੱਸ? ਹਾਂ
ਤੇ ਇਹੋ ਜਿਹੀ ਤੁਹਾਡੀ ਬੇਗੌਰੀ ਵੀ ਤੁਸੀਂ ਮਗਰ ਵੀ ਨਹੀਂ ਜਾਂਦੇ।
ਹਾਂ, ਕਿ ਦਾਣੇ ਮਹਿੰਗੇ ਹੋ ਗਏ ਆ? ਹੈਂ, ਕਣਕ ਮਹਿੰਗੀ ਤਾਂ ਨਹੀਂ ਹੋ ਗਈ ਜਿਹੜੀ ਇਦਾਂ ਤੂੰ ਸਿੱਧੀ
ਇਹ ਡਾਇਲੌਗ ਉਹਨਾਂ ਡੇ
ਹਾਂ
ਵੇਚ ਜਾਂਦੇ
ਇਹ ਡਾਇਲੌਗ ਉਹਨਾਂ ਨੂੰ ਛੱਡਣਾ ਮੈਂ।
ਵੀ ਐ ਹਾਂ,
ਨਾ, ਉਹਨਾਂ ਦਾ ਕਹਿ। ਲੋ ਬਈ, ਦਰਵਾਜ਼ਾ ਲਾਤਾ। ਆ ਲਿਆਂਦੇ ਭਾਪੇ ਨੇ ਚੱਕ ਕੇ ਇੱਥੇ ਬੱਚੇ।
ਕੱਢਿਆ ਨਾ 100 100 ਦੇ ਪਿੱਛੇ ਟਰੈਕਟਰ ਵਾਲੇ ਉਹਦੇ ਐਂ ਡੱਕੇ ਸੀ ਟਰੈਕਟਰ ਵਾਲੇ ਦੇ ਜਿਹੜਾ ਗਵਾਚਿਆ।
ਐ ਦੇਖ ਬਾਈ, ਕਰੇਗਾ ਹੱਲ ਪੈਸਿਆਂ ਦਾ ਹੁਣ? ਠੀਕ ਹੈ ਜੀ, ਠੀਕ।
ਉਹਨਾਂ ਚੋਂ ਬੱਚੇ ਹੀ ਵੇਖਦੇ ਸੀ ਉਹ ਤੇ। ਹਾਂ, ਮੇਰੇ ਸਾਲੇ ਨੇ ਇੱਥੇ ਜਾ ਬੈਠਾ ਤੇ ਇਹਨਾਂ ਨੂੰ
ਚੱਲ ਮੈਂ ਦੱਸੀ ਫਿਰ।
ਚੰਗਾ। ਓਏ ਆ ਹਾਂ ਫੜ, ਉਹਦੇ
ਅੱਛਾ,
ਛੱਡ ਦੀ ਬਾਈ।
ਇਹੀ ਆ, ਇਹੀ ਆ।
ਲੈ ਯਾਰ, ਦੇਖ ਲੈ ਪਾਪਾ, ਹਜੇ ਵੀ ਇਹ ਬੰਦੇ ਨੂੰ ਪਤਾ ਲੱਗਦਾ ਵੀ ਕਿਹਦਾ ਇਹ।
ਜੇ ਛੱਡ ਦੇ ਫਿਰ ਜਾ ਵੜੂਗਾ ਆਪੇ।
ਹਾਂ
ਹੂੰ,
ਲੈ ਵੀ ਬਾਈ, ਬੰਦੇ ਨੂੰ ਆ ਬੱਚਾ ਵਾਪਸ ਕਰਤਾ ਵਾ, ਠੀਕ ਆ।
ਆਹੋ,
ਤੇ ਕਿਹੜੀਆਂ ਅੱਖਾਂ ਦਾ ਚੈੱਕ ਕਰਾ ਦੀ ਇੱਕ ਮਿੰਟ।
ਚੈੱਕ ਕਰਾ ਦੇ ਯਾਰ।
ਕੱਚੀਆਂ ਪਿੱਲੀਆਂ ਅੱਖਾਂ ਬਾਈ, ਇੱਧਰ ਦੀ ਚੈੱਕ ਕਰ ਲਓ, ਠੀਕ ਆ। ਤੇ ਰੰਗ ਰੁੰਗ ਜੇ ਦਿਖਾ ਦੀ, ਐਂ ਰੰਗ ਮਾਰਿਆ ਵਾ, ਠੀਕ ਆ। ਤੇ ਇਹ ਇੱਧਰ ਮੈਂ ਤੁਹਾਨੂੰ ਦੱਸਦਾ ਬਾਈ ਕਿ ਇਹਨੂੰ ਲਗੜ ਪੈ ਗਿਆ ਸੀਗਾ, ਇੱਧਰ ਆ ਕੇ ਡਿੱਗ ਪਿਆ ਸੀ, ਭਾਪੇ ਨੇ ਚੱਕ ਲਿਆ, ਠੀਕ ਆ। ਇਹ ਚੱਕਰ ਪੈ ਗਿਆ ਸੀ, ਹੋਰ ਨਹੀਂ ਕੋਈ ਦਿੱਕਤ। ਚੱਲ ਠੀਕ ਆ ਫਿਰ, ਛੱਡ ਲਾ ਜੀ ਆ ਕੇ। ਤੇ ਮੈਂ ਲਾਉਣਾ ਫੋਨ ਤੇ ਉੱਪਰ ਹੀ ਰੱਖਤਾ 15। ਇਹਨੇ ਪਾਪਾ ਕੀ ਕਹਿਣਾ?
ਕਹਿੰਦਾ ਮੇਰਾ ਨਹੀਂ ਨਾ।
ਨਾ ਨਾ, ਤੋਰਤਾ।
ਅੱਛਾ,
ਐਂ ਮੁੱਕਰੂਗਾ ਤਾਂ ਫਿਰ ਕੱਲ੍ਹ ਨੂੰ ਆਪਾਂ ਵੀ ਮੁੱਕਰ ਜਾ ਕਰਾਂਗੇ। ਕਿਆ ਕਰਨਾ ਆਇਆ ਹੀ ਨਹੀਂ, ਕਿਆ ਕਰਨਾ ਆਇਆ ਹੀ ਨਹੀਂ।
ਹੈਂ, ਆਹੋ
ਰਾਤ ਨੂੰ ਗੇੜੇ ਪਵਾ ਲਿਆ ਕਰਨੇ, ਤੜਕੇ ਨੂੰ ਡਾ ਦਿਆ ਕਰਨਾ, ਮੁੜ ਕੇ ਕਹਿਣਾ ਇਹ ਤਾਂ ਨਹੀਂ ਤੁਹਾਡਾ।
ਆਹੋ, ਇਹ ਤਾਂ ਕਦੋਂ ਹੈ
ਹਾਂ,
ਪੈਸੇ ਕਾਹ ਚ ਪਾਉਣ ਚੱਲਿਆ ਇਹ?
ਕਿਸ਼ਤ ਭਰਨੀ ਯਾਰ। ਤਿੰਨ ਬੱਚੇ ਆ ਬਈ ਨਵੇਂ, ਠੀਕ ਹੈ ਜੀ, ਦੇਖ ਲਓ ਇੱਧਰ। ਤੇ ਬਾਈ ਉਹ ਪਰਲੇ ਖੁੱਡਾ ਗਿੱਲਾ ਹਜੇ, ਉਹਦੇ 'ਚ ਫਿਰ ਭਾਪੇ ਨੇ kabootar ਨਹੀਂ ਛੱਡਿਆ। ਕੁੰਡੀ ਲਾ ਦਿੰਨੇ ਆਪਾਂ। ਇਹ ਕਿੱਧਰ ਦੀ ਆ? ਆਹ ਚੱਕੋ ਲਾ ਤੇ ਆ, ਇਹਨਾਂ ਨੂੰ ਬੈਠੇ ਰਹਿਣ ਦੋ। ਆਹ ਖੁੱਡਾ ਬਾਈ ਗਿੱਲਾ, ਇਹਦੇ 'ਚ ਤਾਂ ਕਰਕੇ ਨਹੀਂ ਛੱਡਿਆ। ਦੇਖ ਲਓ ਸਲਾਬ ਕਿੰਨੀ ਹੈ। ਲੈ ਇਹਦੀ ਬਾਬਾ ਬਾਈ ਤਾਂ ਕਦੋਂ ਬਣੂਗੀ ਉਹਦੀ ਬਾਈ ਪਰਲੇ ਖੁੱਡੇ ਦੀ?
ਹੂੰ, ਉਹ ਜਦੋਂ ਸੁੱਕ ਜੂਗਾ। ਹਜੇ ਆਪਾਂ ਸਿਆਲ ਤਾੜ ਦਿੰਦੇ ਤੇ ਸਿਆਲ ਨੂੰ ਤਾੜਾਂਗੇ।
ਔਖਾ ਹੋਣਾ ਟਾਈਮ। ਤੇ ਅੱਜ ਬਈ ਇੱਕ ਵੱਡਾ kabootar ਨਿਕਲ ਗਿਆ ਵਾ ਸਵੇਰੇ, ਪਾਪਾ ਵਿੱਚ ਵੜਿਆ ਤੇ ਉਹੀ ਬਾਰੀ ਖੁੱਲੀ ਵੇਖ ਕੇ ਉਹਨੇ ਕਿਹਾ ਲੈ ਵੀ ਮੌਕਾ ਹੀ ਆ, ਊਂ ਤਾਂ ਲੱਗਿਆ ਹੋਇਆ ਸੀਗਾ ਤੇ ਨਿਕਲ ਗਿਆ, ਭੱਜ ਗਿਆ, ਭੱਜ ਗਿਆ। ਬੱਚਿਆਂ ਨੂੰ ਦਿੰਦੇ ਪਾਪਾ ਹੁਣ ਸਰੋਂ ਤੇ ਕਣਕ ਮਿੰਨੀ ਮਦਰਾਸ ਹੋਣਾ। ਖਾਓ ਵੀ ਮੁੰਡਿਓ, ਛਾਓ ਵੀ ਮੁੰਡਿਓ, ਚੱਕੋ।
ਮੇਰੇ ਸਾਲੇ ਤੁਰਨ ਦਾ ਤੇ ਜਾਣ ਲੱਗੇ ਜਦੋਂ ਉਦੋਂ ਕੰਮ ਖਰਾਬ ਹੋ ਜਾਂਦਾ।
ਨਾ।
ਆਈ ਲੰਘ ਜਾਂਦੀ ਆ।
ਮੱਥੇ ਨੂੰ।
ਹਾਂ ਹਾਂ, ਧੋ ਦੀ ਮਾੜਾ ਜਿਹਾ। ਦੇਖੋ ਬਈ, ਐਂ ਦੇ ਦਿਆ ਕਰੋ ਤੇ ਭੱਜੇ ਜਾਂਦੇ ਦਾਣੇ ਫਿਰ। ਪਾਣੀ ਤਾਂ ਨਹੀਂ ਬਾਪਾ ਉੱਤੋਂ ਦੇਣ ਦੀ ਲੋੜ ਕਿ ਦੇਣਾ ਪੈਣਾ ਮਾੜਾ ਮੋਟਾ?
ਮਾੜਾ ਪਾਣੀ ਦਾ।
ਦੇਖੋ ਮਾਹੌਲ ਫਿਰ। ਇੱਕ ਉਹ ਤੇ ਬੰਨਿਆ ਵਾ ਤਾਂ ਵਾਲੀ ਛਤਰੀ ਦੇ ਜਾਨਵਰ, ਉਹ ਤਾਂ ਵੀ ਇਹ ਦੂਜਾ ਮੁੜਿਆ ਵੇ।
ਉਹਨਾਂ ਕੇ ਨਵਾਈ ਦੇ ਚੰਗੀ ਤਰ੍ਹਾਂ ਭਰਾਵਾ।
ਆਹੋ, ਤੇਰੇ ਕੋਲੇ ਕਦੋਂ ਕੁ ਆਇਆ ਇਹ?
ਤੜਕੇ ਦਾ।
ਤੜਕੇ ਦਾ ਆਇਆ ਇਹ ਤੇ ਹੈ ਤਾਂ ਇਹ ਕੱਲ ਪਰਸੋਂ ਦਾ ਖਾਣੀ।
ਨਹੀਂ।
ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਇਸ ਵੀਡੀਓ ਕਿੱਦਾਂ ਲੱਗੀ। ਤੇ ਬਾਈ kabootar ਜਦੋਂ ਮੁੜਿਆ ਅਪਡੇਟ ਦੇ ਦਾਂਗੇ ਤੁਹਾਨੂੰ। ਵੈਸੇ ਉਹਨੂੰ ਅੱਜ ਸ਼ਾਮ ਤੱਕ ਆਉਣਾ ਚਾਹੀਦਾ। ਹੁਣ ਤਾਂ ਹਜੇ ਟਾਈਮ ਹੋਇਆ ਵਿਆ 4:32 ਹੀ ਹੋਇਆ ਹਜੇ ਤਾਂ। ਆਉਣਾ ਚਾਹੀਦਾ, ਉਡੀਕਦੇ ਆ। ਚਲੋ ਕੋਈ ਨਹੀਂ, ਇੱਥੇ ਬਹਿੰਦੇ ਆ, ਨਾਲੇ ਇਹਨਾਂ ਦਾ ਰੰਗ ਰੁੰਗ ਸੁੱਕ ਜੂ ਉਹਦਾ ਨੂੰ, ਇਹ ਵੀ ਤਾੜ ਦਾਂਗੇ ਮੁੜ ਕੇ। ਓਏ ਬਾਈ ਵਧਾਈਆਂ, kabootar ਮੁੜਿਆ ਇਹ।
ਆ ਆ ਆ
ਆ ਲੋ ਜੀ, ਉਹ ਬਹਿ ਗਿਆ ਛਤਰੀ ਤੇ।
ਬਹਿ ਗਿਆ, ਬਹਿ ਗਿਆ।
ਠੀਕ ਹੈ ਬਾਈ, ਤੁਹਾਨੂੰ ਮੈਂ ਕਿਹਾ ਸੀ ਨਾ ਵੀ ਜਿਹਦਾ ਦਿਨ ਖੜੇ ਖੜੇ ਮੁੜਿਆ ਆ, ਮੁੜਿਆ ਆ।
ਇਹ ਮਾਮਾ ਆ ਗਈਆਂ
ਤੇ ਮੈਂ ਬਾਈ ਵੀਡੀਓ ਐਂਡ ਕਰਤਾ ਸੀਗਾ, ਪਰ ਫਿਰ ਵੀ ਜਾਂਦੇ ਜਾਂਦੇ ਆ ਹੀ ਗਿਆ। ਉਹ ਆ ਕੇ ਬਹਿ ਗਿਆ।
ਆਈ
ਇਹਨੂੰ ਲਾਉਂਦੇ ਆ, ਤਾੜਦੇ ਆ।
ਤੇ ਬੈਠਣ ਦੇ।
kabootar ਆ ਕੇ ਗਿਆ ਬੈਠ ਤੇ ਆਪਾਂ ਇਹਦੀ ਵੀਡੀਓ ਦਾ ਕਰਦੇ ਨੇ ਐਂਡ। ਤੇ ਬਾਏ ਵੀ ਮਿੱਤਰੋ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਦੇਖੋ ਵੀ ਬਾਕੀ ਆਪਾਂ ਘੰਟ ਘੁੰਡ ਕਰਤੇ, ਜਾਲ ਚ ਪਾ ਤੇ ਜਿਹੜਾ ਆਪਾਂ ਡਾਵਾਂਗੇ ਬੱਚੇ ਦਿਖਾਵਾਂਗੇ। ਬਾਏ ਵੀ ਮਿੱਤਰੋ।